RD Productions YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਡਾਕੂਆਂ ਦੀ ਗੁਫਾ ਦੇ ਵਿੱਚ। ਇਹ ਗੁਫਾ ਕਿੱਥੇ ਸਥਿਤ ਹੈ ਤੇ ਅਸਲ ਦੇ ਵਿੱਚ ਇਹ ਗੁਫਾ ਕਿਹੋ ਜਿਹੀ ਹੈ ਤੇ ਇਹਦਾ ਕੀ ਇਤਿਹਾਸ ਹੈ, ਅੱਜ ਆਪਾਂ ਇਸ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਤੁਸੀਂ ਸਾਡੇ ਨਾਲ ਬਣੇ ਰਹੋ। ਦਰਸ਼ਕੋ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਡਾਕੂਆਂ ਦੀ ਗੁਫਾ ਤੇ ਇਹ ਗੁਫਾ ਦੇ ਵਿੱਚੋਂ ਲੰਘਣਾ ਕੋਈ ਸੌਖਾ ਕੰਮ ਨਹੀਂ ਹੈਗਾ, ਬਹੁਤ ਮੁਸ਼ਕਲ ਹੈਗਾ ਆ ਇਸ ਗੁਫਾ ਨੂੰ ਪਾਰ ਕਰਨਾ। ਤੇ ਇਸੇ ਲਈ ਡਾਕੂ ਜਿਹੜਾ ਇੱਥੇ ਆ ਕੇ ਲੁਕ ਜਾਂਦੇ ਸੀ ਤਾਂ ਜੋ ਉਹਨਾਂ ਨੂੰ ਅੰਗਰੇਜ਼ ਅਫਸਰ ਜਿਹੜਾ ਹੈਗੇ ਆ ਨਾ ਫੜ ਸਕਣ। ਤੇ ਤੁਸੀਂ ਵੇਖ ਸਕਦੇ ਹੈਗੇ ਹੋ ਕਿ ਇਹ ਗੁਫਾ ਜਿਹੜੀ ਆ ਬਹੁਤ ਵਧੀਆ ਆ, ਕੁਦਰਤੀ ਤੌਰ ਤੇ ਗੁਫਾ ਬਣੀ ਹੋਈ ਆ। ਬਹੁਤ ਸਾਰੇ ਆਲੇ ਦੁਆਲੇ ਤੁਹਾਨੂੰ ਪਹਾੜ ਦਿਖਣਗੇ, ਪੱਥਰ ਦਿਖਾਈ ਦੇਣਗੇ ਤੇ ਵੱਖ-ਵੱਖ ਥਾਵਾਂ ਤੋਂ ਪਾਣੀ ਜਿਹੜਾ ਹੈਗਾ ਆ ਇਸ ਗੁਫਾ ਦੇ ਵਿੱਚ ਆਉਂਦਾ ਆ। ਤੇ ਪ੍ਰਸ਼ਾਸਨ ਨੇ ਵਧੀਆ ਕੰਮ ਕੀਤਾ ਕਿ ਇੱਥੇ ਤੀਰ ਲਗਾਏ ਆ ਕਿ ਤੁਹਾਨੂੰ ਪਤਾ ਚੱਲਦਾ ਰਹੇ ਕਿ ਤੁਸੀਂ ਕਿਸ ਪਾਸੇ ਨੂੰ ਲੰਘਣਾ ਹੈਗਾ ਆ। ਸੋ ਇਹ ਜਿਹੜਾ ਕੁਦਰਤੀ ਨਜ਼ਾਰਿਆਂ ਦੇ ਵਿੱਚੋਂ ਦੀ ਅਸੀਂ ਨਿਕਲ ਕੇ ਤੁਹਾਨੂੰ ਜਿਹੜੀ ਇਹ ਡਾਕੂਆਂ ਦੀ ਗੁਫਾ ਜਿਹੜੀ ਹੈ ਦਿਖਾ ਰਹੇ ਆ। ਸੋ ਸਾਨੂੰ ਵੀ ਜਿਹੜਾ ਹੈ ਬਹੁਤ ਆਨੰਦ ਆ ਰਿਹਾ ਹੈ। ਜੇਕਰ ਤੁਸੀਂ ਇੱਥੇ ਆਓਗੇ, ਜੇਕਰ ਤੁਸੀਂ ਕੁਦਰਤ ਨੂੰ ਪਿਆਰ ਕਰਦੇ ਹੋ ਤਾਂ ਤੁਸੀਂ ਵੀ ਇੱਥੇ ਜਿਹੜਾ ਆ ਬਹੁਤ ਜ਼ਿਆਦਾ ਆਨੰਦ ਮਾਣ ਸਕਦੇ ਹੋ। ਦਰਸ਼ਕੋ, ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇਸ ਸਮੇਂ ਜਿਹੜਾ ਇੱਥੋਂ ਖੁੱਲੀ ਹੋਈ ਗੁਫਾ ਹੈਗੀ ਹੈ, ਇੱਥੇ ਜਿਹੜੀ ਆ ਰੋਸ਼ਨੀ ਆ ਰਹੀ ਹੈਗੀ ਹੈ। ਜਿਵੇਂ ਜਿਵੇਂ ਅਸੀਂ ਅੱਗੇ ਵਧਦੇ ਜਾਵਾਂਗੇ, ਕਈ ਥਾਵਾਂ ਦੇ ਉੱਤੇ ਗੁਫਾਵਾਂ ਜਿਹੜੀਆਂ ਨੇ ਤੰਗ ਹੁੰਦੀਆਂ ਜਾਣਗੀਆਂ। ਤੇ ਤੁਸੀਂ ਵੇਖ ਸਕਦੇ ਹੈਗੇ ਹੋ ਕਿ ਕਿੰਨਾ ਵਧੀਆ ਕੁਦਰਤੀ ਨਜ਼ਾਰਾ ਸਾਨੂੰ ਜਿਹੜਾ ਆ ਦੇਖਣ ਨੂੰ ਮਿਲ ਰਿਹਾ ਹੈਗਾ ਆ ਇਹਨਾਂ ਥਾਵਾਂ ਦੇ ਉੱਤੇ। ਸੋ ਕੁਦਰਤ ਨਾਲ ਭਰਪੂਰ ਨੇ ਇਹ ਜਿਹੜੀਆਂ ਗੁਫਾਵਾਂ ਜਿਨ੍ਹਾਂ ਨੂੰ ਤੁਸੀਂ ਵੇਖ ਰਹੇ ਹੈਗੇ ਹੋ ਜੀ। ਤੇ ਜੇਕਰ ਅਸੀਂ ਸਮੇਂ ਦੀ ਗੱਲ ਕਰੀਏ ਤਾਂ ਸਮੇਂ ਦੇ ਨਾਲ ਜਿਹੜੀਆਂ ਨੇ ਬਹੁਤ ਸਾਰੀਆਂ ਚੀਜ਼ਾਂ ਬਦਲਦੀਆਂ ਰਹਿੰਦੀਆਂ ਆ। ਇਹ ਡਾਕੂਆਂ ਦੀ ਗੁਫਾ ਜਿਹੜੀ ਹੈਗੀ ਆ ਇਹ ਦੇਹਰਾਦੂਨ ਦੇ ਵਿੱਚ ਸਥਿਤ ਹੈਗੀ ਆ। ਅੱਜ ਕੱਲ੍ਹ ਇਹਨੂੰ ਜਿਹੜਾ ਹੈਗਾ ਆ ਪਿਕਨਿਕ ਸਪੌਟ ਦੇ ਤੌਰ ਤੇ ਜਿਹੜਾ ਲੋਕ ਲੈਂਦੇ ਹੈਗੇ ਆ, ਇੱਥੇ ਘੁੰਮਣ ਫਿਰਨ ਲਈ ਆਉਂਦੇ ਹੈਗੇ ਆ। ਤੇ ਤੁਸੀਂ ਵੇਖ ਸਕਦੇ ਹੋ ਕਿ ਅੱਗੋਂ ਜਿਹੜੀ ਹੈ ਗੁਫਾ ਜਿਹੜੀ ਹੈ ਤੰਗ ਹੋਣੀ ਸ਼ੁਰੂ ਹੋ ਚੁੱਕੀ ਹੈ ਤੇ ਉੱਤੇ ਜਿਵੇਂ ਜਿਵੇਂ ਅਸੀਂ ਨਜ਼ਰ ਮਾਰਦੇ ਹਾਂ ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਦੀ ਉਚਾਈ ਕਿੰਨੀ ਜ਼ਿਆਦਾ ਹੈਗੀ ਹੈ। ਸੋ ਸਮੇਂ ਦੇ ਨਾਲ ਜਿਹੜੀਆਂ ਨੇ ਬਹੁਤ ਸਾਰੀਆਂ ਚੀਜ਼ਾਂ ਬੇਸ਼ੱਕ ਬਦਲ ਗਈਆਂ ਹੈਗੀਆਂ ਨੇ, ਪਰ ਕੁਦਰਤੀ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਉਹ ਹਮੇਸ਼ਾ ਹੀ ਮੌਜੂਦ ਰਹਿੰਦੀਆਂ ਆ। ਤੁਸੀਂ ਵੇਖ ਸਕਦੇ ਹੈਗੇ ਹੋ ਕਿ ਇਹ ਗੁਫਾ ਨੂੰ ਜਿਹੜਾ ਹੈ ਡਾਕੂਆਂ ਦੀ ਗੁਫਾ ਕਿਹਾ ਜਾਂਦਾ ਹੈਗਾ, ਜੋ ਦੇਹਰਾਦੂਨ ਦੇ ਵਿੱਚ ਸਥਿਤ ਹੈਗੀ ਆ, ਜਿੱਥੇ ਅਸੀਂ ਅੱਜ ਤੁਹਾਨੂੰ ਲੈ ਕੇ ਆਏ ਹੈਗੇ ਆ। ਇਹ ਗੁਫਾ ਜਿਵੇਂ ਜਿਵੇਂ ਅਸੀਂ ਅੱਗੇ ਵਧਦੇ ਜਾਵਾਂਗੇ ਨਾ ਤਾਂ ਤੁਸੀਂ ਵੇਖਦੇ ਜਾਓਗੇ ਕਿ ਇਹ ਗੁਫਾ ਕਿਤੋਂ ਬਹੁਤ ਜ਼ਿਆਦਾ ਤੰਗ ਹੋ ਜਾਏਗੀ ਤੇ ਕਿਤੋਂ ਇਹ ਗੁਫਾ ਜਿਹੜੀ ਹੈ ਬਹੁਤ ਜ਼ਿਆਦਾ ਖੁੱਲ ਜਾਏਗੀ। ਦਰਸ਼ਕੋ, ਵਾਕਈ ਜਿਹੜਾ ਹੈਗਾ ਆ ਪੁਰਾਣੇ ਸਮੇਂ ਦੇ ਵਿੱਚ ਜਦੋਂ ਡਾਕੂ ਜਿਹੜੇ ਆ ਲੁੱਟਾਂ ਖੋਹਾਂ ਕਰਦੇ ਸੀ ਤਾਂ ਬਹੁਤ ਸਾਰਾ ਸਮਾਨ ਜਿਹੜਾ ਉਹ ਲੈ ਕੇ ਆਉਂਦੇ ਸੀ, ਤਾਂ ਫਿਰ ਉਹ ਇਹਨਾਂ ਗੁਫਾਵਾਂ ਦੇ ਵਿੱਚ ਕਹਿੰਦੇ ਆ ਕਿ ਲੁਕ ਜਾਂਦੇ ਸੀ ਤੇ ਅੰਗਰੇਜ਼ ਅਫਸਰ ਉਹਨਾਂ ਨੂੰ ਫੜ ਨਹੀਂ ਸੀ ਸਕਦੇ ਕਿਉਂਕਿ ਉਹ ਇਹਨਾਂ ਗੁਫਾਵਾਂ ਵੱਲ ਆਉਂਦੇ ਹੀ ਨਹੀਂ ਸੀਗੇ। ਸੋ ਸਮੇਂ ਦੇ ਨਾਲ ਜਿਹੜਾ ਹੈ ਤੁਸੀਂ ਵੇਖ ਸਕਦੇ ਹੈਗੇ ਹੋ ਕਿ ਇਹ ਗੁਫਾਵਾਂ ਕਿੰਨੀਆਂ ਵਧੀਆ ਹੈਗੀਆਂ ਆ। ਦਰਸ਼ਕੋ, ਅਸੀਂ ਥੱਲੋਂ ਜਿਹੜਾ ਹੈਗਾ ਹੈ ਪਹਾੜੀਆਂ ਦੇ ਉੱਤੇ ਚੜ੍ਹ ਕੇ ਹੁਣ ਇਸ ਪਾਸੇ ਆ ਚੁੱਕੇ ਹੈਗੇ ਆ ਤੇ ਇੱਥੇ ਵੀ ਤੁਸੀਂ ਵੇਖ ਸਕਦੇ ਹੋ ਕਿ ਉਸੇ ਤਰੀਕੇ ਦੇ ਨਾਲ ਪਾਣੀ ਜਿਹੜਾ ਹੈਗਾ ਆ ਮੌਜੂਦ ਹੈਗਾ ਆ। ਸੋ ਅੱਜ ਕੱਲ੍ਹ ਲੋਕ ਜਿਹੜਾ ਆ ਇੱਥੇ ਆ ਕੇ ਬਹੁਤ ਇੰਜੋਏ ਕਰਦੇ ਆ। ਇਹਨੂੰ ਇੱਕ ਪਿਕਨਿਕ ਸਪੌਟ ਦੇ ਤੌਰ ਤੇ ਦੇਹਰਾਦੂਨ ਦੇ ਵਿੱਚ ਵੇਖਿਆ ਜਾਂਦਾ ਹੈਗਾ। ਤੁਸੀਂ ਵੇਖ ਸਕਦੇ ਹੋ ਕਿ ਇੱਥੇ ਕਾਫੀ ਜ਼ਿਆਦਾ ਕੁਦਰਤੀ ਨਜ਼ਾਰੇ ਹੈਗੇ ਆ ਜੋ ਤੁਹਾਨੂੰ ਬਹੁਤ ਜ਼ਿਆਦਾ ਆਨੰਦ ਦਿੰਦੇ ਆ। ਜੇਕਰ ਤੁਸੀਂ ਕੁਦਰਤ ਪ੍ਰੇਮੀ ਹੈਗੇ ਹੋ, ਕੁਦਰਤ ਦੇ ਵਿੱਚ ਆਉਣਾ ਚਾਹੁੰਦੇ ਹੋ, ਤਾਂ ਤੁਸੀਂ ਇਹ ਥਾਵਾਂ ਦੇ ਉੱਤੇ ਆ ਸਕਦੇ ਹੋ। ਇੱਥੇ ਤੁਹਾਨੂੰ ਕੁਦਰਤ ਦੇ ਬਹੁਤ ਸਾਰੇ ਨਜ਼ਾਰੇ ਜਿਹੜੇ ਆ ਵੇਖਣ ਨੂੰ ਮਿਲਣਗੇ। ਸੋ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਇੱਥੇ ਬਹੁਤ ਜ਼ਿਆਦਾ ਜਿਹੜਾ ਹੈਗਾ ਆ ਮਜ਼ਾ ਅਸੀਂ ਲੈ ਰਹੇ ਹੈਗੇ ਆ। ਬੇਸ਼ੱਕ ਉੱਬੜ ਖਾਬੜ ਵਾਲਾ ਰਸਤਾ ਹੈਗਾ ਆ, ਪਾਣੀ ਜਿਹੜਾ ਹੈ ਨਾਲ ਨਾਲ ਚੱਲ ਰਿਹਾ ਆ। ਕਿਤੇ ਇਹ ਗੁਫਾ ਜਿਹੜੀ ਆ ਖੁੱਲੀ ਹੁੰਦੀ ਹੈ, ਕਿਤੇ ਅੱਗੇ ਜਾ ਕੇ ਇਹ ਗੁਫਾ ਤੰਗ ਹੋ ਜਾਂਦੀ ਹੈ। ਛੋਟੇ ਛੋਟੇ ਝਰਨੇ ਵੱਖ-ਵੱਖ ਥਾਵਾਂ ਦੇ ਵਿੱਚ ਇਸ ਗੁਫਾ ਦੇ ਉੱਤੇ ਤੁਹਾਨੂੰ ਵੇਖਣ ਨੂੰ ਮਿਲਦੇ ਹੈਗੇ ਆ। ਸੋ ਇਹ ਡਾਕੂਆਂ ਦੀ ਗੁਫਾ ਹੈ ਜੋ ਦੇਹਰਾਦੂਨ ਦੇ ਵਿੱਚ ਸਥਿਤ ਆ। ਜਦੋਂ ਅੰਗਰੇਜ਼ ਸਾਡੇ ਦੇਸ਼ ਤੇ ਰਾਜ ਕਰਿਆ ਕਰਦੇ ਸੀ ਤਾਂ ਉਸ ਸਮੇਂ ਜਿਹੜਾ ਹੈ ਡਾਕੂ ਲੁੱਟਾਂ ਖੋਹਾਂ ਕਰਦੇ ਸੀ, ਤਾਂ ਇਹ ਗੁਫਾਵਾਂ ਦੇ ਵਿੱਚ ਆ ਕੇ ਉਹ ਲੁਕ ਜਾਇਆ ਕਰਦੇ ਸੀ ਤਾਂ ਜੋ ਅੰਗਰੇਜ਼ ਅਫਸਰਾਂ ਤੋਂ ਬਚ ਸਕਣ। ਤੇ ਦਰਸ਼ਕੋ, ਜਿਵੇਂ ਪਹਿਲਾਂ ਅਸੀਂ ਪਾਣੀ ਦੇ ਵਿੱਚ ਸੀਗੇ ਤੇ ਹੁਣ ਅਸੀਂ ਜਿਹੜਾ ਹੈਗਾ ਆ ਉੱਪਰ ਜਾਵਾਂਗੇ ਤੇ ਤੁਸੀਂ ਵੇਖ ਸਕਦੇ ਹੈਗੇ ਹੋ ਕਿ ਪੱਥਰਾਂ ਦੇ ਵਿੱਚ ਨੂੰ ਜਿਹੜਾ ਨਿਕਲ ਕੇ ਸਾਨੂੰ ਉੱਪਰ ਜਾਣਾ ਪਊਗਾ। ਤੇ ਪ੍ਰਸ਼ਾਸਨ ਵੱਲੋਂ ਇੱਥੇ ਜਿਹੜਾ ਹੈਗਾ ਆ ਵੱਖ-ਵੱਖ ਥਾਵਾਂ ਦੇ ਉੱਤੇ ਤੀਰ ਲਗਾਏ ਗਏ ਆ ਤਾਂ ਜੋ ਸਾਨੂੰ ਰਸਤੇ ਦਾ ਪਤਾ ਲੱਗਦਾ ਰਹੇ। ਸੋ ਇਹ ਰਸਤਾ ਜਿਹੜਾ ਹੈਗਾ ਆ ਕਾਫੀ ਜ਼ਿਆਦਾ ਕਠਿਨਾਈਆਂ ਵਾਲਾ ਹੈਗਾ ਆ। ਸੋ ਇਹ ਡਾਕੂਆਂ ਦੀ ਗੁਫਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿਹੜੀ ਦੇਹਰਾਦੂਨ ਦੇ ਵਿੱਚ ਸਥਿਤ ਹੈਗੀ ਆ। ਇੱਥੇ ਪਹੁੰਚਣ ਦੇ ਲਈ ਜਿਹੜਾ ਹੈਗਾ ਆ ਤੁਹਾਨੂੰ ਕਾਫੀ ਜ਼ਿਆਦਾ ਸੰਘਰਸ਼ ਅੱਗੇ ਕਰਨਾ ਪਊਗਾ ਜੀ। ਦਰਸ਼ਕੋ, ਤੁਸੀਂ ਵੇਖ ਸਕਦੇ ਹੋ ਕਿ ਇਹ ਗੁਫਾ ਜਿਹੜੀ ਹੈਗੀ ਆ ਕਿਤੋਂ ਤਾਂ ਬਹੁਤ ਤੰਗ ਹੋਊਗੀ ਤੇ ਕਿਤੋਂ ਬਹੁਤ ਜ਼ਿਆਦਾ ਖੁੱਲੀ ਹੋਊਗੀ ਤੇ ਪਾਣੀ ਦੀ ਆਵਾਜ਼ ਤੁਸੀਂ ਜਿਹੜੀ ਆ ਸੁਣ ਸਕਦੇ ਹੈਗੇ ਹੋ। ਪੂਰਾ ਇੱਥੇ ਕੁਦਰਤੀ ਨਜ਼ਾਰੇ ਤੁਹਾਨੂੰ ਦੇਖਣ ਨੂੰ ਮਿਲਣਗੇ। ਸੋ ਇੱਕ ਗੁਫਾ ਜਿਹੜੀ ਹੈਗੀ ਹੈ ਦੇਹਰਾਦੂਨ ਦੇ ਵਿੱਚ ਸਥਿਤ ਹੈਗੀ ਹੈ। ਇੱਥੇ ਡਾਕੂ ਜਿਹੜੇ ਆ ਰਿਹਾ ਕਰਦੇ ਸੀਗੇ ਅੰਗਰੇਜ਼ ਅਫਸਰਾਂ ਤੋਂ ਬਚਣ ਦੇ ਲਈ, ਕਿਉਂਕਿ ਜੋ ਉਹ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਲੁੱਟਾਂ ਖੋਹਾਂ ਕਰਦੇ ਸੀ ਤੇ ਉਸ ਤੋਂ ਬਾਅਦ ਇਹਨਾਂ ਗੁਫਾਵਾਂ ਦੇ ਵਿੱਚ ਆ ਕੇ ਉਹ ਲੁਕ ਜਾਇਆ ਕਰਦੇ ਸੀਗੇ। ਦਰਸ਼ਕੋ, ਹੁਣ ਅਸੀਂ ਤੁਹਾਨੂੰ ਗੁਫਾ ਦੇ ਕਾਫੀ ਅੱਗੇ ਤੱਕ ਲੈ ਆਏ ਹਾਂ ਤੇ ਤੁਸੀਂ ਵੇਖ ਸਕਦੇ ਹੋ ਕਿ ਇਸ ਗੁਫਾ ਦੇ ਵਿੱਚ ਜਿਹੜਾ ਹੈ ਪਾਣੀ ਦਾ ਪਹਿਲਾਂ ਅਸੀਂ ਤੁਹਾਨੂੰ ਪੱਧਰ ਦਿਖਾਉਣੇ ਹੈਗੇ ਆ, ਹਲੇ ਬਹੁਤ ਘੱਟ ਹੈਗਾ ਆ। ਜਿਵੇਂ ਹੀ ਮੌਨਸੂਨ ਆਉਂਦਾ ਹੈ ਨਾ ਤਾਂ ਇਹ ਪਾਣੀ ਦਾ ਪੱਧਰ ਜਿਹੜਾ ਹੈਗਾ ਆ ਕਾਫੀ ਜ਼ਿਆਦਾ ਵੱਧ ਜਾਂਦਾ ਹੈਗਾ ਆ। ਤੇ ਤੁਸੀਂ ਵੇਖ ਸਕਦੇ ਹੋ ਕਿ ਅੱਗੋਂ ਜਿਹੜੀ ਇਹ ਗੁਫਾ ਹੁਣ ਤੰਗ ਹੋਣੀ ਸ਼ੁਰੂ ਹੋ ਗਈ ਹੈ। ਤੇ ਜਦੋਂ ਅਸੀਂ ਉੱਪਰ ਵੱਲ ਵੇਖਦੇ ਹੈਗੇ ਆ ਤਾਂ ਸਾਨੂੰ ਉੱਚੇ ਉੱਚੇ ਪਹਾੜ ਜਿਹੜੇ ਆ ਦਿਖਾਈ ਦਿੰਦੇ ਆ। ਤੇ ਜਿਵੇਂ ਤੁਹਾਨੂੰ ਮੈਂ ਦੱਸਿਆ ਹੈਗਾ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆ ਮੌਨਸੂਨ ਦੇ ਵਿੱਚ ਬਦਲ ਜਾਂਦੀਆਂ ਹੈਗੀਆਂ ਆ ਤੇ ਇੱਥੇ ਜਿਹੜਾ ਹੈਗਾ ਲੱਕੜਾਂ ਵਗੈਰਾ ਵੀ ਜਿਹੜੀਆਂ ਨੇ ਰਾਹ ਦੇ ਵਿੱਚ ਗਿਰ ਚੁੱਕੀਆਂ ਹੈਗੀਆਂ ਆ। ਸੋ ਅੱਗੇ ਆਪਾਂ ਚੱਲਦੇ ਰਹਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਡਾਕੂਆਂ ਦੀ ਗੁਫਾ ਬਣੀ ਹੋਈ ਹੈ। ਬੇਸ਼ੱਕ ਇਹ ਕੁਦਰਤੀ ਗੁਫਾ ਹੈਗੀ ਹੈ, ਤੁਹਾਨੂੰ ਇਹ ਦੱਸਦੇ ਹਾਂ ਕਿ ਇਹਦੇ ਵਿੱਚ ਇਨਸਾਨਾਂ ਦਾ ਕੋਈ ਯੋਗਦਾਨ ਨਹੀਂ ਹੈ, ਇਹ ਕੁਦਰਤ ਵੱਲੋਂ ਬਣਾਈ ਗਈ ਹੈ ਗੁਫਾ। ਦਰਸ਼ਕੋ, ਇਹ ਜੋ ਤੁਸੀਂ ਵੇਖ ਰਹੇ ਹੋ, ਇਹ ਪਾਣੀ ਜਿਹੜਾ ਹੈਗਾ ਆ ਸਾਰਾ ਸਾਲ ਲਗਾਤਾਰ ਇਸ ਗੁਫਾ ਦੇ ਵਿੱਚ ਚੱਲਦਾ ਰਹਿੰਦਾ ਆ।
ਪਰ ਜਦੋਂ ਮੌਨਸੂਨ ਦਾ ਮੌਸਮ ਹੁੰਦਾ ਹੈ ਤਾਂ ਇਹ ਪਾਣੀ ਲਗਾਤਾਰ ਵੱਧਦਾ ਜਾਂਦਾ ਆ। ਹੁਣ ਵੀ ਕਈ ਥਾਵਾਂ ਤੇ ਪਾਣੀ ਜਿਹੜਾ ਹੈਗਾ ਗਿੱਟਿਆਂ ਤੱਕ ਹੈਗਾ ਆ ਤੇ ਜਿਵੇਂ ਜਿਵੇਂ ਅਸੀਂ ਅੱਗੇ ਵੱਧਦੇ ਜਾਵਾਂਗੇ, ਇਹ ਪਾਣੀ ਜਿਹੜਾ ਹੈਗਾ ਆ ਗੋਡਿਆਂ ਤੱਕ ਹੋ ਜਾਏਗਾ ਤੇ ਕਈ ਜਗ੍ਹਾ ਦੇ ਉੱਤੇ ਤੁਹਾਡੇ ਲੱਕ ਤੱਕ ਵੀ ਇਹ ਪਾਣੀ ਚਲਾ ਜਾਂਦਾ ਆ। ਇਹ ਗੁਫਾਵਾਂ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਬਹੁਤ ਸਾਲ ਪਹਿਲਾਂ ਜਿਹੜਾ ਹੈਗਾ ਆ ਇੱਥੇ ਡਾਕੂ ਆ ਕੇ ਰਿਹਾ ਕਰਦੇ ਸੀਗੇ। ਅੰਗਰੇਜ਼ਾਂ ਦੇ ਸਮੇਂ ਦੀ ਇਹ ਗੱਲ ਹੈਗੀ ਹੈ। ਤਾਂ ਜਦੋਂ ਅੰਗਰੇਜ਼ਾਂ ਤੋਂ ਬਹੁਤ ਸਾਰਾ ਸਮਾਨ ਲੁੱਟ ਕੇ ਡਾਕੂ ਜਿਹੜਾ ਹੈ ਇਸ ਗੁਫਾਵਾਂ ਦੇ ਵਿੱਚ ਲੁਕ ਜਾਂਦੇ ਸਨ ਤੇ ਅੰਗਰੇਜ਼ ਅਫਸਰ ਇਹਨਾਂ ਗੁਫਾਵਾਂ ਤੱਕ ਨਹੀਂ ਸਨ ਪਹੁੰਚ ਸਕਦੇ। ਸੋ ਤੁਸੀਂ ਸਾਡੇ ਨਾਲ ਬਣੇ ਰਹੋ ਤੇ ਅਸੀਂ ਤੁਹਾਨੂੰ ਵੱਖ-ਵੱਖ ਥਾਵਾਂ ਉੱਤੇ ਦਿਖਾਵਾਂਗੇ ਕਿ ਇਹ ਗੁਫਾਵਾਂ ਜਿਹੜੀਆਂ ਨੇ ਕਈ ਥਾਵਾਂ ਤੋਂ ਤਾਂ ਬਹੁਤ ਜ਼ਿਆਦਾ ਜਿਹੜੀਆਂ ਨੇ ਖੁੱਲੀਆਂ ਹੈਗੀਆਂ ਆ, ਕਈ ਥਾਵਾਂ ਤੇ ਜਾ ਕੇ ਇਹ ਤੰਗ ਹੋ ਜਾਂਦੀਆਂ ਆ। ਤੇ ਦਰਸ਼ਕੋ, ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਪਹਿਲੇ ਸਮੇਂ ਦੇ ਵਿੱਚ ਇਹ ਗੁਫਾਵਾਂ ਬਹੁਤ ਜ਼ਿਆਦਾ ਜਿਹੜੀਆਂ ਸੀ ਤੰਗ ਸੀਗੀਆਂ ਤੇ ਸਮੇਂ ਦੇ ਨਾਲ ਜਿਹੜੀਆਂ ਆ ਬਹੁਤ ਜ਼ਿਆਦਾ ਕਈ ਵਾਰੀ ਬਾਰਿਸ਼ਾਂ ਹੋ ਜਾਂਦੀਆਂ ਆ ਜਾਂ ਫਿਰ ਜਿਹੜਾ ਸਮੇਂ ਦੇ ਨਾਲ ਪੱਥਰ ਜਿਹੜੇ ਆ ਹੌਲੀ-ਹੌਲੀ ਘਸਦੇ ਗਏ ਤੇ ਇਹ ਗੁਫਾਵਾਂ ਜਿਹੜੀਆਂ ਨੇ ਚੌੜੀਆਂ ਹੁੰਦੀਆਂ ਗਈਆਂ। ਲੋ ਵੀ ਦੋਸਤੋ, ਅੱਜ ਅਸੀਂ ਤੁਹਾਨੂੰ ਦਿਖਾਈ ਸੀ ਦੇਹਰਾਦੂਨ ਦੀ ਇਹ ਡਾਕੂਆਂ ਦੀ ਗੁਫਾ। ਤੁਹਾਨੂੰ ਇਹ ਗੁਫਾ ਕਿਵੇਂ ਦੀ ਲੱਗੀ ਵੇਖ ਕੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਨੂੰ ਤਾਂ ਜਿਹੜਾ ਬਹੁਤ ਜ਼ਿਆਦਾ ਆਨੰਦ ਆਇਆ ਤੇ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਜਿਹੜਾ ਇੱਕ ਮੈਗੀ ਖਾਣ ਲਈ ਇੱਕ ਪੁਆਇੰਟ ਵੀ ਬਣਿਆ ਹੋਇਆ, ਛੋਟੀ ਜਿਹੀ ਕੰਟੀਨ ਹੈਗੀ ਆ ਜਿੱਥੇ ਅਸੀਂ ਜਿਹੜਾ ਹੈ ਇਸ ਕੁਦਰਤ ਦੇ ਨਜ਼ਾਰਿਆਂ ਦੇ ਵਿੱਚ ਬੈਠ ਕੇ ਮੈਗੀ ਖਾਵਾਂਗੇ। ਸੋ ਤੁਸੀਂ ਕਿਵੇਂ ਦਾ ਇਸ ਪ੍ਰੋਗਰਾਮ ਨੂੰ ਪਸੰਦ ਕੀਤਾ, ਸਾਨੂੰ ਕਮੈਂਟ ਦੇ ਵਿੱਚ ਪਤਾ ਲੱਗਦਾ ਰਹੇਗਾ। ਤੇ ਕਿੰਨੇ ਕਿੰਨੇ ਇਹ ਡਾਕੂਆਂ ਦੀ ਗੁਫਾ ਪਹਿਲਾਂ ਦੇਖੀ ਹੈ, ਸਾਨੂੰ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਹਾਡੇ ਇਸ ਗੁਫਾ ਦੇ ਨਾਲ ਕਿਹੋ ਜਿਹੇ ਅਨੁਭਵ ਰਹੇ ਤਾਂ ਸਾਨੂੰ ਉਹ ਵੀ ਦੱਸਿਓ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ। ਦਰਸ਼ਕੋ, ਹੁਣ ਅਸੀਂ ਤੁਹਾਨੂੰ ਗੁਫਾ ਦੇ ਕਾਫੀ ਅੱਗੇ ਤੱਕ ਲੈ ਆਏ ਹਾਂ ਤੇ ਤੁਸੀਂ ਵੇਖ ਸਕਦੇ ਹੋ ਕਿ ਇਸ ਗੁਫਾ ਦੇ ਵਿੱਚ ਜਿਹੜਾ ਹੈ ਪਾਣੀ ਦਾ ਪਹਿਲਾਂ ਅਸੀਂ ਤੁਹਾਨੂੰ ਪੱਧਰ ਦਿਖਾਉਣੇ ਹੈਗੇ ਆ, ਹਲੇ ਬਹੁਤ ਘੱਟ ਹੈਗਾ ਆ। ਜਿਵੇਂ ਹੀ ਮੌਨਸੂਨ ਆਉਂਦਾ ਹੈ ਨਾ ਤਾਂ ਇਹ ਪਾਣੀ ਦਾ ਪੱਧਰ ਜਿਹੜਾ ਹੈਗਾ ਆ ਕਾਫੀ ਜ਼ਿਆਦਾ ਵੱਧ ਜਾਂਦਾ ਹੈਗਾ ਆ। ਤੇ ਤੁਸੀਂ ਵੇਖ ਸਕਦੇ ਹੋ ਕਿ ਅੱਗੋਂ ਜਿਹੜੀ ਇਹ ਗੁਫਾ ਹੁਣ ਤੰਗ ਹੋਣੀ ਸ਼ੁਰੂ ਹੋ ਗਈ ਹੈ। ਤੇ ਜਦੋਂ ਅਸੀਂ ਉੱਪਰ ਵੱਲ ਵੇਖਦੇ ਹੈਗੇ ਆ ਤਾਂ ਸਾਨੂੰ ਉੱਚੇ ਉੱਚੇ ਪਹਾੜ ਜਿਹੜੇ ਆ ਦਿਖਾਈ ਦਿੰਦੇ ਆ। ਤੇ ਜਿਵੇਂ ਤੁਹਾਨੂੰ ਮੈਂ ਦੱਸਿਆ ਹੈਗਾ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆ ਮੌਨਸੂਨ ਦੇ ਵਿੱਚ ਬਦਲ ਜਾਂਦੀਆਂ ਹੈਗੀਆਂ ਆ ਤੇ ਇੱਥੇ ਜਿਹੜਾ ਹੈਗਾ ਲੱਕੜਾਂ ਵਗੈਰਾ ਵੀ ਜਿਹੜੀਆਂ ਨੇ ਰਾਹ ਦੇ ਵਿੱਚ ਗਿਰ ਚੁੱਕੀਆਂ ਹੈਗੀਆਂ ਆ।